ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨੈਣਿਕਾ, ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਫਗਵਾੜਾ ਦੀ ਵਿਦਿਆਰਥਣ ਹਾਂ। ਮੇਰੀ ਲਿਖੀ ਹੋਈ ਕਵਿਤਾ ਅੱਜ ਨਵੀਆਂ ਕਲਮਾਂ ਨਵੀਂ ਉਡਾਨ ਪੁਸਤਕ ਵਿੱਚ ਛਪੀ ਹੈ, ਉਹ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦੀ ਹਾਂ। ਆਪਣੇ ਰਾਹ ਵਿੱਚ ਆਪ ਹੀ ਕੰਡੇ ਕੇਰੀ ਜਾਂਦੇ ਹੋ, ਮੇਰੇ ਤੋਂ ਤੁਸੀਂ ਪੁੱਤਰੋ ਮੁਖ ਕਿਉਂ ਫੇਰੀ ਜਾਂਦੇ ਹੋ? ਮੈਂ ਸ਼ਾਨ ਆ ਪੰਜਾਬ ਦੀ, ਮੈਂ ਸ਼ਾਨ ਆ ਪੰਜਾਬ ਦੀ, ਕੋਈ ਭੁੱਲਣ ਵਾਲੀ ਗੱਲ ਨਹੀਂ, ਮੈਨੂੰ ਭੁੱਲ ਪਛਤਾਓਗੇ ਲਾਈ ਬਾਹੀ ਹੀ ਦੇਰੀ ਜਾਂਦੇ ਹੋ। ਪੀਰਾਂ ਤੇ ਫਕੀਰਾਂ ਦੀਆਂ ਸਿਫਤਾਂ 'ਚ ਮੈਂ, ਗੁਰੂ ਗੋਬਿੰਦ ਸਿੰਘ ਜੀ ਦੀਆਂ ਲਿਖਤਾਂ 'ਚ ਮੈਂ, ਉਹਨਾਂ ਦੀ ਸ਼ਹਾਦਤ ਉੱਤੇ ਮਾਣ ਕਿਵੇਂ ਕਰੋਗੇ? ਮੈਨੂੰ ਭੁੱਲ ਦੁੱਖ ਸੁੱਖ ਨੂੰ ਬਿਆਨ ਕਿਵੇਂ ਕਰੋਗੇ? ਬਾਣੀ ਨਾਲ ਕਿਵੇਂ ਤੁਸੀਂ ਜੁੜਦੇ ਜਾਓਗੇ? ਬੱਚਿਆਂ ਨੂੰ ਵਿਰਸਾ ਸਾਡਾ ਕਿੰਜ ਸਮਝਾਓਗੇ? ਲੋਰੀ ਸੁਹਾਗ ਅਲਾਹੁਣੀਆਂ, ਲੋਰੀ ਸੁਹਾਗ ਅਲਾਹੁਣੀਆਂ ਗਾਓਗੇ ਕਿਵੇਂ? ਮਾਂ ਨੂੰ ਭੁੱਲ ਹੋਰ ਰਿਸ਼ਤਾ ਨਿਭਾਓਗੇ ਕਿਵੇਂ? ਕਿੰਜ ਭਟਕੇ ਪੰਜਾਬੀ ਕੋਈ ਹਿਸਾਬ ਨਹੀਂ ਲੱਭਣਾ, ਦੇਖੀ ਆਉਂਦੀ ਪੀੜ੍ਹੀ ਨੂੰ ਪੰਜਾਬ ਨਹੀਂ ਲੱਭਣਾ, ਆਉਣ ਵਾਲੀ ਪੀੜ੍ਹੀ ਨੂੰ ਪੰਜਾਬ ਨਹੀਂ ਲੱਭਣਾ। ਮੈਨੂੰ ਛੱਡ ਹੋਰ ਭਾਸ਼ਾਵਾਂ ਉੱਤੇ ਡੁੱਲੀ ਜਾਂਦੇ ਹੋ, ਬੱਲੇ ਤੁਹਾਡੇ ਪੁੱਤਰੋ ਆਪਣੀ ਮਾਂ ਹੀ ਭੁੱਲੀ ਜਾਂਦੇ ਹੋ, ਬੱਲੇ ਤੁਹਾਡੇ ਪੁੱਤਰੋ ਆਪਣੀ ਮਾਂ ਹੀ ਭੁੱਲੀ ਜਾਂਦੇ ਹੋ। ਧੰਨਵਾਦ।